ਇਹ ਬਾਈ ਜੀ ਪਹਿਲਾਂ ਮਾਰਕਫੈੱਡ 'ਚ ਇਹਨੇ ਘਪਲਾ ਕਰਕੇ ਉੱਥੋਂ ਇਹ ਅਸਤੀਫਾ ਦੇ ਕੇ ਆਇਆ। ਫਿਰ ਇਹਨੇ 22,000 ਗਜ ਨੂੰ ਜੇਲ੍ਹ ਵਾਲੀ ਕਲੋਨੀ 'ਚ ਜਗ੍ਹਾ ਲਈ 2 ਨੰਬਰ ਦੇ ਪੈਸੇ ਨਾਲ, 86,000 ਗਜ ਨੂੰ ਇਹ 300 ਗਜ ਦਾ ਪਲਾਟ ਵੇਚ ਕੇ ਆਇਆ। ਇਹਦੇ ਕੋਲੇ ਪੈਸੇ ਦੱਸੋ ਕਿਵੇਂ ਆ ਗਏ ਜੀ? 2.5 ਕਰੋੜ ਦਾ ਪਲਾਟ 3 ਕਰੋੜ ਦਾ ਇਹਨੇ ਹੁਣ ਵੇਚਿਆ, ਠੀਕ ਹੈ ਜੀ। ਤੇ ਬਰਨਾਲੇ ਦੇ ਵਿੱਚ ਮੈਥੋਂ ਇਹਨੇ ਵਰਕ ਆਰਡਰਾਂ ਦਾ 2% ਮੰਗਿਆ ਵੀ 2.5 ਲੱਖ ਰੁਪਇਆ ਦੇ ਦੇ ਤੇ ਵਰਕ ਆਰਡਰਾਂ ਤੇ ਸਾਈਨ ਕਰੂੰਗਾ। ਮੇਰੇ ਵਰਕ ਆਰਡਰ ਪੈਸਿਆਂ ਪਿੱਛੇ ਰੋਕੀ ਬੈਠਾ vishaldeepeo barnala nagarcouncil। ਜੇ ਮੈਂ ਬਾਈ ਜੀ ਸਾਰੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਇਹਨੂੰ ਚੱਕ ਕੇ ਲੈ ਕੇ ਜਾਓ। 2 ਲੱਖ ਮੈਥੋਂ ਪਹਿਲਾਂ ਇਹ ਧਨੌਲੇ ਲੈ ਗਿਆ ਜੀ, ਵੀ ਇਹਦੇ ਬਣਦੀ ਕਾਰਵਾਈ ਕਰਕੇ ਜਾਓ।
ਹੁਣ ਇਹ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਇਹ ਸਿਰਫ ਇਲਜ਼ਾਮ ਨੇ ਜਾਂ ਇਸ ਦੇ ਵਿੱਚ ਕੋਈ ਸੱਚਾਈ ਵੀ ਹੈ। ਇਹ ਇੱਕ ਠੇਕੇਦਾਰ ਵੱਲੋਂ ਦਿੱਤੀ ਕਮਿਸ਼ਨ ਦੇ ਇਲਜ਼ਾਮ ਹਨ। ਸਾਰੇ ਠੇਕੇਦਾਰਾਂ ਵੱਲੋਂ ਦਿੱਤੀ ਕਮਿਸ਼ਨ ਦੀ ਗੱਲ ਕਰੀਏ ਤਾਂ ਰਕਮ ਕਰੋੜਾਂ ਵਿੱਚ ਪਹੁੰਚ ਜਾਏਗੀ। ਕੀ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਵੇਗੀ? ਜੇ ਠੇਕੇਦਾਰ ਦੇ ਇਲਜ਼ਾਮ ਝੂਠੇ ਹਨ ਤਾਂ ਉਸ ਵਿਰੁੱਧ ਕੀ ਕਾਰਵਾਈ ਹੋਏਗੀ?